ਨੰਦੋਲਨ ਦੇ ਕਿਸਾਨ ਹੋਰ ਸ਼ਹੀਦ ਹੋਇਆ ਵਾ ਜੀ ਦਰਸ਼ਨ ਸਿੰਘ ਪੁੱਤਰ ਜਰਨੈਲ ਸਿੰਘ ਪਿੰਡ ਅਮਰਗੜ ਜ਼ਿਲ੍ਹਾ ਬਠਿੰਡਾ ਉਹਨਾਂ ਦੀ ਉਮਰ ਹੈਗੀ 62 ਸਾਲ ਤੇ ਇਸ ਵੇਲੇ ਉਹਨਾਂ ਦੀ ਬਾਡੀ ਐਸ ਹਸਪਤਾਲ 'ਚ ਹੈ ਤੇ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋਈ ਆ ਜੀ ਠੀਕ ਆ ਇਹਦੇ ਲਈ ਵੀ ਡਿਮਾਰਕ ਕਰਦੇ ਹਾਂ ਹਾਂ ਇਹਦੇ ਲਈ ਵੀ ਸੇਮ ਟੂ ਸੇਮ ਜਿਵੇਂ ਪਹਿਲੇ ਜਿਹੜੇ ਅੰਦੋਲਨ ਚ ਹੋਏ ਸ਼ਹੀਦਾਂ ਪ੍ਰਤੀ ਹੈਗਾ ਪਹਿਲਾਂ ਇਹਨਾਂ ਨੂੰ ਤਾਂ ਦਿੱਤਾ ਹੈਗਾ ਕੋਈ ਸਰਕਾਰ ਨੇ ਹਾਂ ਉਹਨਾਂ ਨੂੰ 5 ਲੱਖ ਰੁਪਈਆ ਉਹਨਾਂ ਦੇ ਇੱਕ ਜਿਹਨੂੰ ਨੌਕਰੀ ਦੀ ਗੱਲ ਹੋਈ ਹੋਈ ਹੈ ਕਿੰਨਾ ਜਿਹਨੂੰ ਦੇਤਾ ਜੀ ਹਾਂ ਨਹੀਂ ਦੋਵਾਂ ਨੂੰ ਪਹਿਲੇ ਨੂੰ ਆ ਤਾਂ ਤੀਜਾ ਹੈਗਾ ਮਤਲਬ ਅਨਾਉਂਸਮੈਂਟ ਹੈ ਜਾਂ ਦੇਤਾ ਹੈ ਸਰ ਨਹੀਂ ਆ ਇਹ ਕਨਫਰਮ ਕਰਦੇ ਆ ਕਿ ਮਿਲਿਆ ਕਿ ਨਹੀਂ ਮਿਲਿਆ ਜਿਹੜਾ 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 ਐਲਾਨ ਹੋਇਆ ਹੈ ਇੱਕ ਕਮੇਟੀ ਬਣਾਈ ਗਈ ਹੈ ਗੱਲਬਾਤ ਕਰਨ ਦੇ ਲਈ ਉਹਨੂੰ ਬਿਲਕੁਲ ਜਦੋਂ ਸਾਡੇ ਕੋਲ ਪ੍ਰਸਤਾਵ ਆਊਗਾ ਇਹ ਖੁੱਲੇ ਦੇ ਲਾਂ ਪੰਦੇਰ ਸਾਹਿਬ ਜਿਹੜਾ 1 ਕਰੋੜ ਰੁਪਈਆ ਅਨਾਉਂਸ ਕੀਤਾ ਗਿਆ ਹੈ ਇਹਦੇ ਬਾਰੇ ਤੁਹਾਡਾ ਕੀ ਕੀ ਮੈਂ ਮੈਨੂੰ ਸੱਦਾ ਵੀ ਦੇ ਸਕਦਾ ਵੀ ਉਹ ਲਿਆ ਲੋਬ ਜਿਹੜੀ ਉਹ ਚੱਲੀ ਪਈ ਹੈ ਕਿ ਐਨਐਸਏ ਲਾਦੀ ਤੀ ਹਾਂ ਇਹ ਮਾੜੀ ਗੱਲ ਹੈ ਜਿੱਦਾਂ ਪਟਿਆਲੇ ਵਿੱਚ ਹਰਿਆਣੇ ਵਿੱਚ ਧੱਕਾ ਕੀਤਾ ਗਿਆ ਨੋਟਿਸ ਦਿੱਤਾ ਗਿਆ ਜਿਹੜਾ ਉਹਦੇ ਚਸਪਾ ਕੀਤਾ ਗਿਆ ਕਿ ਬਿਲਕੁਲ ਇਹ ਇਹ ਜਮਹੂਰੀਅਤ ਦਾ ਘਾਣ ਆ ਇਸੇ ਕਰਕੇ ਯੂਨੋ ਦੀ ਆਪਣਾ ਪਾਰਲੀਮੈਂਟ ਦੇ ਵਿੱਚ ਜਿਵੇਂ ਮੁੱਦਾ ਉੱਠ ਰਿਹਾ ਹੈ ਭਾਰਤ ਦੀ ਸ਼ਬੀ ਕੇਂਦਰ ਸਰਕਾਰ ਦੀ ਪਾਲਿਸੀ ਕਰਕੇ ਬਦਨਾਮ ਹੋ ਰਹੀ ਹੈ ਐਨਐਸਐਨ ਲਗਾਇਆ ਗਿਆ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ ਜਿਹੜਾ ਨਿੰਦਾ ਨਿੰਦਾ ਕਰਦੇ ਕਿੰਨੇ ਬੰਦਿਆਂ ਤੇ ਲਾਇਆ ਜੀ ਆਪਣਾ ਦੇਖੋ ਅਜੇ ਉਹਦੇ ਬਾਰੇ ਕਨਫਰਮੇਸ਼ਨ ਨਹੀਂ ਹੈ ਕਿ ਐਨਐਸਐਨ ਨੂੰ ਕੋਰਟ ਦੇ ਵਿੱਚ ਚੱਲ ਕਰਾਂਗੇ ਨਹੀਂ ਦੇਖੋ ਇਹ ਸਾਰੀ ਪ੍ਰਸਤਿਤੀ ਤੇ ਜਾਜੇ ਲੈ ਰਹੇ ਹਨ ਜੀ ਸਤਵੀਰ ਨੂੰ ਕਿਵੇਂ ਸਰ ਜਿਹੜੇ ਇੱਕ ਟਵੀਟ ਕਰਿਆ ਭਵਾਨਤਮਾਨੇ ਕਿਸ ਤਰ੍ਹਾਂ ਆਪਾਂ ਠੀਕ ਹੈ ਜ ਜਿਉਣਾ ਰਾਸ਼ੀ ਦਿੱਤੀ ਹੈ ਫਿਰ ਵੀ ਗੱਲ ਸਾਰੀ